ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਨਾ ਮਿਲੀ ਤਾਂ ਗੁੱਸੇ ਵਿੱਚ ਆਇਆਂ ਨੇ ਹਸਪਤਾਲ ਦਾ ਗੇਟ ਬੰਦ ਕਰ ਲਗਾਇਆ ਧਰਨਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਏ। ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਲਈ ਇੱਕ ਖਾਸ ਗੋਲੀ ਸ਼ੁਰੂ ਕੀਤੀ ਗਈ ਹੈ, ਜੋ ਕਿ ਸਿਵਲ ਹਸਪਤਾਲਾਂ ਦੇ ਵਿੱਚੋਂ ਮਿਲਦੀ ਹੈ। ਅੱਜ ਉਹੀ ਜੀਭ ਥੱਲੇ ਰੱਖਣ ਵਾਲੀ ਗੋਲੀ ਲੈਣ ਲਈ ਫਰੀਦਕੋਟ ਦੇ ਵਿੱਚ ਜਿਨ੍ਹਾਂ ਦੇ ਕਾਰਡ ਬਣੇ ਹੋਏ ਉਹ ਪਹੁੰਚੇ ਸਨ, ਪਰ ਉਹਨਾਂ ਨੂੰ ਦਵਾਈ ਨਾ ਮਿਲੀ ਤਾਂ ਉਹਨਾਂ ਵੱਲੋਂ ਗੁੱਸੇ ਵਿੱਚ ਆ ਕੇ ਹੰਗਾਮਾ ਕਰਦਿਆਂ ਹੋਇਆਂ ਫਰੀਦਕੋਟ ਦੇ ਸਿਵਲ ਹਸਪਤਾਲ ਦਾ ਗੇਟ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਪਹੁੰਚਿਆ ਗਿਆ ਅਤੇ ਉਹਨਾਂ ਦੀ ਸਮੱਸਿਆ ਸੁਣੀ ਗਈ। ਦੱਸ ਦਈਏ ਕਿ ਅੱਜ ਸਿਵਲ ਹਸਪਤਾਲ ਦੇ ਵਿੱਚ ਜੋ ਕੱਚੇ ਮੁਲਾਜ਼ਮ ਹਨ, ਉਹਨਾਂ ਵੱਲੋਂ ਆਪਣਾ ਧਰਨਾ ਦਿੱਤਾ ਜਾ ਰਿਹਾ ਸੀ, ਜਿਸ ਕਾਰਨ ਅੱਜ ਇਹਨਾਂ ਨੂੰ ਇਹ ਜੀਭ ਥੱਲੇ ਰੱਖਣ ਵਾਲੀ ਗੋਲੀ ਨਾ ਮਿਲੀ ਅਤੇ ਗੁੱਸੇ ਵਿੱਚ ਆ ਕੇ ਇਹਨਾਂ ਵੱਲੋਂ ਇਹ ਅੱਜ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਗੇਟ ਵੀ ਬੰਦ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਲੈਣ ਆਏ ਮਰੀਜ਼ ਕੀ ਕਹਿੰਦੇ ਨੇ।
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ। ਦਵਾਈ ਨਹੀਂ ਮਿਲਦੀ।
ਹਾਂਜੀ, ਕਾਹਦੀ ਦਵਾਈ ਆ ਤੁਹਾਡੀ, ਕੀ ਹੈ?
ਗਰੀਬ ਬੰਦੇ ਅਸੀਂ। ਦੇਖੋ ਜੀ, ਅਸੀਂ ਡੀਸੀ ਡੀਸੀ ਸਾਹਿਬ ਕੋਲੇ ਵੀ ਜਾਏ,
ਗੋਲੀਆਂ ਦੀ, ਜੀਭ ਵਾਲੀਆਂ ਦੀ।
ਹਾਂ, ਅਸੀਂ ਡੀਸੀ ਸਾਹਿਬ ਤੇ ਜਾ ਕੇ ਪੇਸ਼ ਹੋਏ ਆ ਜੀ।
ਉਹਨਾਂ ਨੇ ਸਾਨੂੰ ਕਿਹਾ ਵੀ ਡਾਕਟਰ ਸ਼- ਸ਼ੇਖਰ ਚੰਦਰ ਨੂੰ ਮੈਂ ਫੋਨ ਕਰ ਦਿੰਨਾ, ਉਹ ਆਪੇ ਕੋਈ ਵਰਕਰ ਵੀ ਜਿਹੜਾ ਰੈਗੂਲਰ ਹੋਊਗਾ। ਉਹ
ਹਲੇ ਤੱਕ ਕੋਈ ਆਇਆ ਹੀ ਨਹੀਂ ਗਾ ਜੀ।
ਕਾਹਦੀ ਦਵਾਈ ਕਾਹਦੀ ਆ ਤੁਹਾਡੀ, ਕਾਹਦੀ ਹੈ?
ਜੇਬ ਵਾਲੀ ਗੋਲੀ ਜੀ ਅਮਲੀਆਂ
ਸਾਡੀ ਵਾਲੀ
ਜਿਹੜੀ ਸਰਕਾਰ ਨੇ ਗੋਲੀ ਲਾਈ ਆ ਜੀ
ਕਿਉਂ ਦੇ ਕਿਉਂ ਨਹੀਂ ਰਹੇ ਤੁਹਾਨੂੰ?
ਪਤਾ ਨਹੀਂ
ਆਹ ਪਕਾੜ ਵੇਖੋ ਬਣਾ ਕੇ।
ਪਤਾ ਨਹੀਂ ਕੀ ਕਾਰਨ ਹੈ ਜੀ।
ਕੀ ਗੱਲ ਹੈ ਜੀ, ਕਾਸ ਤੋਂ ਨਹੀਂ ਦੇ ਰਹੇ।
ਇਹ ਨਹੀਂ, ਇਹ ਕਹਿੰਦੇ ਵੀ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇਸ ਹੜਤਾਲ ਤੇ ਆ ਡਾਕਟਰ, ਤੇ ਇਹਨਾਂ ਤਨਖਾਹਾਂ ਨਹੀਂ ਮਿਲੀਆਂ ਤਾਂ ਕਰਕੇ ਹੜਤਾਲ ਤੇ ਆ, ਵੀ ਜੇ ਸਾਨੂੰ ਸਰਕਾਰ ਤਨਖਾਹ ਦੇਊਗੀ ਤਾਂ ਅਸੀਂ ਇਹਨਾਂ ਨੂੰ ਗੋਲੀ ਦੇਵਾਂਗੇ।
ਸਾਡਾ ਹੜਤਾਲ ਲਾ ਰੱਖਿਆ ਜੀ।
ਤੇ ਨਹੀਂ ਫਿਰ ਤੁਸੀਂ ਗੇਟ ਕਿਉਂ ਬੰਦ ਕੀਤਾ?
ਜੇ ਉਹ ਹੜਤਾਲ ਕਰ ਸਕਦੇ ਆ ਤਾਂ ਇਹ ਵੀ ਦੋ ਮਿੰਟ ਹੜਤਾਲ ਕਰ ਸਕਦੇ ਆ।
ਸੱਤ ਸੌ ਰੁਪਇਆ ਸਾਡੀ ਦਿਹਾੜੀ ਮਰਦੀ ਆ, ਠੀਕ ਨਾ?
ਇਹਨਾਂ ਨੇ ਰੋ- ਰੋਸ ਕੀਤਾ ਜੀ।
ਖਾ ਕੇ ਧਰਨਾ ਲਾ ਲਿਆ, ਸਾਨੂੰ ਕੰਮ ਤੇ ਵੀ ਨਹੀਂ ਜਾਂਦੇ। ਸੱਤ ਵਜੇ ਤੱਕ ਅੱਧੇ ਅੱਧੇ ਜਵਾਕ ਦਾ ਛੱਡ ਕੇ ਬੈਠੇ ਆ।
ਦਿਹਾੜੀਦਾਰ ਬੰਦੇ ਸਾਰੇ ਜੀ, ਇਹਨਾਂ ਨੇ ਵਿਚਾਰਿਆਂ ਨੇ ਕੰਮ ਤੇ ਵੀ ਜਾਣਾ, ਹੋਈ ਖਾਣਾ ਵੀ।
ਡਾਕਟਰ ਵੀ ਡਾਕਟਰ ਸਾਹਿਬ ਵੀ ਨਹੀਂ ਮਿਲ ਰਹੇ।
ਸਾਡਾ ਤਾਂ ਕੋਈ ਰੌਲਾ ਨਹੀਂ, ਸਾਨੂੰ ਦਵਾਈ ਦਿੱਤੀ ਜਾਵੇ, ਅਸੀਂ ਆਪਦੇ ਘਰਾਂ ਨੂੰ ਜਾ
ਹਾਂ,
ਆਹੇ ਸਾਡਾ ਕੋਈ
ਜਿਵੇਂ ਮਰਜ਼ੀ ਧਰਨਾ ਲਾਈ ਜਾਣ।
ਆਹ ਰੌਲਾ ਜੀ। ਹੁਣ ਤਨਖਾਹ ਸਰਕਾਰ ਨੇ ਨਹੀਂ ਦਿੱਤੀ, ਇਹਨਾਂ ਦਾ ਕੋਈ ਦਾ ਕਸੂਰ ਨਹੀਂ ਨਾ ਜੀ।
ਅਸੀਂ ਆਪਦੀਆਂ ਗੋਲੀਆਂ ਵਾਸਤੇ ਲਾਇਆ ਸੀ, ਇੱਥੇ ਲਾ ਲਿਆ, ਉੱਥੇ ਲਾਈ ਬੈਠੇ ਆ।
ਵੀ ਇੱਕ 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 ਬੰਦੇ ਨੂੰ ਤਾਂ ਉਠਾ ਕੇ ਉੱਥੇ ਮੈਡਮ ਨੂੰ ਕਿਸੇ ਨੂੰ ਵੀ ਕਹਿ ਸਕਦੇ ਆ
ਨਿਬੜੀ। ਇੱਕ ਜਣੇ ਨੂੰ ਤਾਂ ਭੇਜ ਦਿਓ।
ਹਾਂ, ਇਹ ਜੇ ਡਾਕਟਰਾਂ ਦਾ ਕੋਈ ਰੋਸ ਹੈ, ਉਹ ਕੋਈ ਜਾ ਕੇ ਜਾਂ ਕੋਈ ਆਪਦਾ ਹੋ- ਸ- ਹਨਾ ਕਰਨ ਕਿਤੇ ਕਿਤੇ।
ਵੀ ਚੱਲ ਇੱਕ ਬੰਦਾ ਤਾਂ ਹਾਂ ਕਰਨ।
ਉੱਥੇ ਕਰਨ ਜਾ ਕੇ।
ਹਾਂ, ਪਰ ਇਹ ਤਾਂ ਨਹੀਂ ਵੀ ਇਹ ਬੰਦ ਕਰਕੇ ਤੇ ਇੱਥੇ ਬਹਿਣਾ ਇਹਨਾਂ ਨੇ, ਕੋਈ ਆਪਦਾ ਕੋਈ ਰੋਡ ਪ੍ਰਦਰਸ਼ਨ ਕਰਨ, ਕੁਛ ਕਰਨ ਕੇ ਚੌਂਕ 'ਚ ਬੈਠਣ। ਹਾਂ, ਇੱਕ
ਇਹ ਵੱਡੇ ਲੈਵਲ ਤੇ ਵੱਡੇ ਅਫਸਰਾਂ ਨਾਲ ਗੱਲਬਾਤ ਕਰਨ, ਇਹ ਸਾਡੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ ਹੁੰਦੀ।
ਇਹਨਾਂ ਨੂੰ ਤੰਗ ਇਹਨਾਂ ਨੂੰ ਤੰਗ ਕਰਕੇ ਤਾਂ ਤਨਖਾਹਾਂ ਮਿਲ
ਅਸੀਂ ਤਾਂ ਅਨਪੜ੍ਹ ਬੰਦੇ ਆ, ਅੰਗੂਠਾ ਛਾਪ ਬੰਦੇ ਆ, ਦਿਹਾੜੀ ਵਾਲੇ ਬੰਦੇ ਹੈਗੇ ਆ। ਸਾਨੂੰ ਦਵਾਈ ਮਿਲੂਗੀ, ਅਸੀਂ ਦਿਹਾੜੀ ਲਾਵਾਂਗੇ, ਬੱਚੇ ਪਾਲਾਂਗੇ ਅਸੀਂ ਆਪਦੇ।
ਤੇ ਨਾਲੇ ਜੀ ਇਹ
ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ ਰੋਲ ਹੀ ਨਹੀਂ।
ਸਾਡਾ ਤਾਂ ਹੁਣ ਜੀ ਪੰਜ ਪੰਜ ਸੌ ਗਿਆ, ਸਾਡਾ ਪੰਜ ਪੰਜ ਸੌ ਰੁਪਇਆ ਮਰ ਗਿਆ ਹੁਣ ਜੀ।
ਇਹਨਾਂ ਨੂੰ ਇਹਨਾਂ ਇਹਨਾਂ ਨੂੰ ਤਨਖਾਹਾਂ ਇਹ- ਇਹ- ਨਹੀਂ, ਇਹਨਾਂ ਨੂੰ ਗੋਲੀ ਨਾ ਦੇ ਕੇ ਤਾਂ ਨਹੀਂ ਤਨਖਾਹਾਂ ਮਿਲਣੀਆਂ।
ਗੋਲੀ ਸਾਰਾ ਇਹੋ ਜੀ ਆ ਨਾ, ਸਾਰੇ ਗੋਲੀ ਇਹ ਜੀ ਆ ਨਾ, ਜੇ ਨਾ ਖਾਧੀ ਖੇਡਾ ਖਤਮ।
ਖਤਮ ਹੈ ਜੀ ਖੇਡ।
ਇਹ ਕਿਸੇ ਪਾਸੇ ਵਿਚਾਰੇ ਫਿਰ ਹੋਰ ਜਾਣਗੇ।
ਸਾਡਾ ਗੁਨਾਹ ਦਾ ਦੱਸ ਦੇਣ।
ਆ ਬਜ਼ੁਰਗ ਬੰਦੇ ਆ ਇਹਨਾਂ, ਚਲੋ ਸਾਡੇ
ਬਜ਼ੁਰਗ ਬੰਦੇ ਆ, ਅੰਗਹੀਣ ਬੰਦੇ ਆ ਯਾਰ।
ਬਜ਼ੁਰਗ ਬੰਦੇ ਦੇਖੋ ਜੀ।
ਸਾਨੂੰ ਕਿਰਾਇਆ ਲਾਉਣਾ ਔਖਾ, ਕਿਰਾਇਆ ਕਿੱਥੋਂ ਲਾਵਾਂਗੇ ਰੋਜ਼?
ਸਰ, ਸਾਨੂੰ ਅੱਜ ਤਿੰਨ ਦਿਨ ਹੋ ਗਏ ਮੁੜਦਿਆਂ ਨੂੰ, ਤਿੰਨ ਦਿਨ ਹੋ ਗਏ ਮੁੜਦਿਆਂ ਨੂੰ, ਤਿੰਨ ਅੱਗੇ ਛੁੱਟੀਆਂ ਆ ਗਈਆਂ, ਛੇ ਹੋ ਗਏ ਤੇ ਦੱਸੋ ਸਾਡੇ ਛੇਆਂ ਦਿਨਾਂ ਦੇ ਪੈਸੇ ਸਰਕਾਰੀ ਮੁਲਾਜ਼ਮ ਤਿੰਨ ਅੱਗੇ ਛੁੱਟੀਆਂ ਆ ਗਈਆਂ, ਤਿੰਨ ਦਿਹਾੜੀਆਂ ਮਰ ਗਈਆਂ।
ਕਿੱਥੋਂ ਲਿਆਵਾਂਗੇ? ਆ ਕਾਰਡ ਬਣਾ ਕੇ
ਮਿਸਤਰੀਆਂ ਨਾਲ ਜਾਂਦੇ ਅਸੀਂ।
ਕਾਰਡ ਬਣਾ ਕੇ ਦਿੱਤੇ ਸਰਕਾਰ
ਹੋਰ ਕਿਤੋਂ ਵੀ ਨਹੀਂ, ਹੋਰ ਕਿਤੋਂ ਵੀ ਨਹੀਂ ਲਾ ਸਕਦੇ ਸਰ, ਹੋਰ ਕਿਤੋਂ ਵੀ ਨਹੀਂ ਮਿਲਦੀ ਇਹ ਦਵਾਈ।
ਨਾ ਹੀ ਇਹ ਕਿਤੋਂ ਮਿਲਦੀ ਆਈ ਆ।
ਵੀ ਅਸੀਂ ਲੈ ਲਈਏ ਕਿਤੋਂ ਹੋਰ, ਮੁੱਲ ਮੱਲ ਲੈ ਲਈਏ, ਹੋਰ ਕਿਤੋਂ ਵੀ ਨਹੀਂ ਮਿਲਦੀ। ਦੱਸੋ ਕਿੱਧਰ ਜਾਈਏ, ਕੀ ਕਰੀਏ?
ਇਹ ਬੰਦ ਹੀ ਕਰ ਦੇਣ, ਕੁੱਤੇ ਝਾਕ ਮੁੱਕ ਜੇ।
ਕਿਆ ਕਹਿ ਦੇਣ ਵੀ ਅਸੀਂ ਬੰਦ ਕਰ
ਇਹ ਤੂੰ ਹੀ ਬੰਦ ਕਰ ਦੇਣ, ਇਹ ਜਿਹੜੇ ਵਿੱਚ ਚਲਾਏ ਆ, ਇਹ ਬੰਦ ਕਰ ਦੇਣ, ਸਾਡੀ ਝਾਕ ਮੁੱਕ ਜੇ।
ਬੰਦ ਕਰ
ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਨਸ਼ਾ ਛਡਾਉਂਦੇ ਆ, ਅਸੀਂ ਨਸ਼ਾ ਛਡਾਉਂਦੇ ਹਾਂ, ਅਸੀਂ ਨਸ਼ਾ ਖਤਮ ਕਰ ਦੇਣਾ, ਤੇ ਅਸੀਂ ਮਰਦੇ ਕੀ ਕਰਾਂਗੇ?
ਆਪਦਾ ਹੋਰ
ਅਸੀਂ ਹੋਰ ਨਸ਼ੇ ਹੀ ਕਰਾਂਗੇ। ਜਦੋਂ ਸਰਕਾਰ ਨੇ ਜਿਹੜੇ ਲਾਈਆਂ ਉਹ ਨਹੀਂ ਮਿਲਦੀਆਂ, ਅਸੀਂ ਹੋਰ ਹੀ ਕਰਾਂਗੇ।
ਹਾਂਜੀ।
ਸਰਕਾਰ ਦਾ ਫਰਜ਼ ਨਹੀਂ ਮੰਨਦਾ ਜੀ। ਇੱਥੇ ਮਹਿਕਮੇ ਦਾ ਬਣਦਾ ਵੀ ਉਹ ਇੱਕ ਬੰਦਾ ਹੀ ਬਹਾ ਦੇਣ ਉੱਥੇ, ਸਾਨੂੰ ਦਵਾਈ ਮਿਲੇ। ਰੋਜ਼ ਅਸੀਂ ਕਿੱਥੋਂ ਕਿਰਾਇਆ ਲਾ ਕੇ ਆਵਾਂਗੇ?
ਮੈਂ ਲਾਇਆ ਫੇਰ।
ਡੀਸੀ ਦਫ਼ਤਰ
ਬੁੜੇ ਬੰਦੇ ਆ, ਮੈਂ ਅੰਗਹੀਣ ਬੰਦਾ, ਦੱਸ ਕਿੱਧਰ ਨੂੰ ਜਾਵਾਂਗੇ?
ਬਲਜਿੰਦਰ ਸਿੰਘ।
ਸਾਡਾ ਮਸਲਾ ਹੱਲ ਕੀਤਾ ਜਾਵੇ ਜਿਵੇਂ ਮਰਜ਼ੀ ਕਰ।